ਗਰਮੀਆਂ ਦਾ ਮੌਸਮ ਸਿਨੋਨਿਮਸ ਹੈ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਦੇ ਨਾਲ ਜਿਹੜੀਆਂ ਕਿ ਸਿਰਫ ਗਰਮੀ ਦੇ ਸੀਜ਼ਨ ਵਿੱਚ ਹੀ ਸਾਨੂੰ ਅੱਛੀਆਂ ਲੱਗਦੀਆਂ ਹੈ, ਜਿਵੇਂ ਕਿ aam panna, lemon water, coconut water ਔਰ ਢੇਰ ਸਾਰਾ ਠੰਡਾ ਪਾਣੀ। ਅੱਜ ਦੀ health ਟਿਪ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ Drinks ਤੁਸੀਂ ਆਪਣੀ ਇਸ ਸਮਰ ਨੂੰ ਇੰਜੋਏ ਕਰਨ ਵਾਸਤੇ ਆਪਣੀ ਡਾਈਟ ਵਿੱਚ ਇਨਕਲੂਡ ਕਰ ਸਕਦੇ ਹੋ, ਔਰ ਜੇ ਤੁਸੀਂ ਥੋੜੇ ਜਿਹੇ ਕੈਲੋਰੀ ਕੌਨਸ਼ੀਅਸ ਹੈਗੇ ਹੋ ਤਾਂ ਉਹਦੇ ਬਾਰੇ ਵੀ ਮੈਂ ਤੁਹਾਨੂੰ ਕੁਝ ਫਿਊ ਆਪਸ਼ਨਸ ਦੱਸਾਂਗੀ। ਗਰਮੀਆਂ ਦੇ ਮੌਸਮ ਦੇ ਵਿੱਚ ਜਦੋਂ ਆਪਾਂ ਆਪਣੀ ਕਿਚਨ 'ਚ ਇੱਕ ਨਜ਼ਰ ਮਾਰੀਏ, ਉਹਦੇ ਵਿੱਚ ਬਹੁਤ ਸਾਰੀਆਂ ਸ਼ੂਗਰੀ ਬੈਵਰੇਜਸ ਹੁੰਦੀਆਂ ਜਿਹਦੇ ਵਿੱਚ ਬਹੁਤ ਜ਼ਿਆਦਾ ਮਿੱਠਾ ਹੁੰਦਾ ਹੈ। ਬਹੁਤ ਸਾਰੇ ਰੋਜ਼ ਦੇ ਤੁਸੀਂ ਸਿਰਪਸ ਲਿਆਉਂਦੇ ਹੋ, ਬਹੁਤ ਸਾਰੇ you know ਠੰਡਾਈਜ਼ ਹੁੰਦੀਆਂ ਜਿਹਦੇ ਵਿੱਚ ਸ਼ੂਗਰ ਦੀ ਕੁਆਂਟੀਟੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਔਰ ਸਪੈਸ਼ਲੀ ਆਪਾਂ ਸੋਚਦੇ ਹਾਂ ਬੱਚੇ ਬਹੁਤ ਮਿਹਨਤ ਕਰ ਰਹੇ ਆ, ਆਪਾਂ ਉਹਨਾਂ ਨੂੰ ਖੂਬ ਸਾਰੀਆਂ Drinks ਪਿਲਾਈਏ, ਲੇਕਿਨ ਇੱਥੇ ਮੈਂ ਕਹਿਣਾ ਚਾਹਾਂਗੀ there are n number of options ਜਿਹੜੀਆਂ ਕਿ ਤੁਸੀਂ ਆਪਣੇ ਬੱਚਿਆਂ ਵਾਸਤੇ ਚੂਜ਼ ਕਰ ਸਕਦੇ ਹੋ, ਜਿਹੜੀਆਂ ਤੁਸੀਂ ਘਰ ਬਣਾ ਸਕਦੇ ਹੋ। ਸੋ ਸਭ ਤੋਂ ਪਹਿਲਾਂ ਮੈਂ ਦੱਸਾਂਗੀ ਕਿ ਜੇ ਬੱਚਿਆਂ ਵਾਸਤੇ ਡਰਿੰਕ ਹੈ ਤਾਂ ਆਪਾਂ aam panna ਘਰ ਬਣਾ ਸਕਦੇ ਹਾਂ। ਆਮ ਪੰਨੇ ਦੇ ਵਿੱਚ ਜਿੱਦਾਂ ਕਿ ਆਪਾਂ ਆਮ ਤੌਰ ਤੇ ਬਣਾਉਂਦੇ ਹਾਂ, ਉਹਦੇ ਵਿੱਚ ਮੈਂਗੋਜ਼ ਹੁੰਦੇ ਆ। ਤੁਸੀਂ ਸ਼ੂਗਰ ਦੀ ਜਗ੍ਹਾ ਬਰਾਊਨ ਸ਼ੂਗਰ ਜਾਂ ਜੈਗਰੀ ਯੂਜ਼ ਕਰ ਸਕਦੇ ਹੋ। ਤੁਸੀਂ ਉਹਦੇ ਵਿੱਚ ਮਿੰਟ ਲੀਵਸ ਪਾਓ, ਕਿਊਮਿਨ ਸੀਡਸ ਪਾਓ, ਬਲੈਕ ਸਾਲਟ ਪਾਓ, ਜਿਹੜਾ ਕਿ ਨਾ ਸਿਰਫ ਬੱਚਿਆਂ ਨੂੰ ਐਨਰਜੀ ਦੇਗਾ ਲੇਕਿਨ ਉਹਨਾਂ ਦੇ ਜਿਹੜੀਆਂ ਹਰਬਸ ਹੈਗੀਆਂ ਉਹਨਾਂ ਦੇ ਡਾਈਜੈਸ਼ਨ ਪ੍ਰੋਸੈਸ ਨੂੰ ਵੀ ਉਹ ਸਮੂਥ ਰੱਖਣ ਦੇ ਵਿੱਚ ਮਦਦ ਕਰ ਸਕਦੀਆਂ। ਇਸ ਤੋਂ ਇਲਾਵਾ ਤੁਸੀਂ ਬੱਚਿਆਂ ਨੂੰ ਛਾਸ ਜਾਂ ਮਿੱਠੀ ਲੱਸੀ ਦੇ ਸਕਦੇ ਹੋ। ਆਫ ਕੋਰਸ ਤੁਸੀਂ ਸ਼ੂਗਰ ਯੂਜ਼ ਨਹੀਂ ਕਰਨੀ, ਲੇਕਿਨ ਉਹਦੇ ਵਿੱਚ ਤੁਸੀਂ ਹਨੀ ਦਾ ਇਸਤੇਮਾਲ ਕਰ ਸਕਦੇ ਹੋ, ਜੈਗਰੀ ਜਾਂ ਸ਼ੱਕਰ ਪਾ ਸਕਦੇ ਹੋ। ਇਸ ਤੋਂ ਇਲਾਵਾ ਕੋਕੋਨਟ ਵਾਟਰ ਇੱਕ ਐਸਾ ਡਰਿੰਕ ਹੈ ਜਿਹਨੂੰ ਕਿ ਮੈਂ ਬਹੁਤ ਹੀ ਜ਼ਿਆਦਾ ਮਹੱਤਵ ਦਿੰਦੀ ਹਾਂ, ਜਿਹਦੇ ਵਿੱਚ ਮਾਈਕਰੋ ਨਿਊਟ੍ਰੀਐਂਟਸ ਤਾਂ ਹੁੰਦੇ ਹੀ ਹੈ ਲੇਕਿਨ ਉਹਦੇ ਵਿੱਚ ਇਲੈਕਟ੍ਰੋਲਾਈਟਸ ਹੁੰਦੇ ਆ ਜਿਹੜੇ ਕਿ ਇਸ ਗਰਮੀ ਦੇ ਮੌਸਮ ਦੇ ਵਿੱਚ ਤੁਹਾਨੂੰ ਕਾਫੀ ਸੂਦਿੰਗ ਇਫੈਕਟ ਦੇ ਸਕਦੇ ਹੈ। ਬਹੁਤ health ਕੌਨਸ਼ੀਅਸ ਹੈਗੇ ਲਓ, because sugar ਦੇ ਪੇਸ਼ੈਂਟਸ ਆਉਂਦੇ, ਉਹ ਕਹਿੰਦੇ ਜੀ ਅਸੀਂ ਕੈਲੋਰੀ ਕੰਟੈਂਟ ਹੈ, it is